ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਅੱਜ ਨਤੀਜੇ ਐਲਾਨੇ ਜਾਣਗੇ ਤੇ ਨਤੀਜਿਆਂ ਦੇ ਲਈ ਅੱਜ VOTING ਦੀ ਗਿਣਤੀ ਸ਼ੁਰੂ ਹੋ ਗਈ ਹੈ ਤੇ ਗਿਣਤੀ ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋਈ ਹੈ। ਤੇ ਉੱਥੇ ਹੀ ਹੁਣ ਤੱਕ ਦੀ ਗੱਲ ਕਰੀਏ ਤਾਂ ਸੱਤ ਪੜਾਵਾਂ ਦੇ ਗਿਣਤੀ ਦਾ ਨਤੀਜਾ ਸਾਹਮਣੇ ਆ ਗਿਆ ਹੈ। ਮਹਿੰਦਰਪਾਲ ਭਗਤ ਸਭ ਤੋਂ ਅੱਗੇ ਚੱਲ ਰਹੇ ਨੇ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਦੂਸਰੇ ਨੰਬਰ ਤੇ ਸੁਰਿੰਦਰ ਕੌਰ ਕਾਂਗਰਸ ਦੇ ਉਮੀਦਵਾਰ ਦੂਸਰੇ ਨੰਬਰ ਤੇ ਨੇ ਤੇ ਉੱਥੇ ਹੀ ਸ਼ੀਤਲ ਅੰਗੁਰਾਲ ਦੀ ਗੱਲ ਕਰੀਏ ਤਾਂ ਉਹ ਤੀਸਰੇ ਨੰਬਰ ਤੇ ਚੱਲ ਰਹੇ ਨੇ। ਜਾਂ ਦੱਸ ਦਈਏ ਕਿ ਮਹਿੰਦਰਪਾਲ ਭਗਤ ਨੂੰ ਹੁਣ ਤੱਕ ਸੱਤਵੇਂ ਪੜਾਅ ਤੱਕ ਤੀਹ ਹਜ਼ਾਰ ਨੌ ਸੌ ਨੜਿਨਵੇਂ ਯਾਨੀ ਕਿ ਕਰੀਬ ਇਕੱਤੀ ਹਜ਼ਾਰ ਦੇ ਵੋਟਾਂ ਪੈ ਚੁੱਕੀਆਂ ਨੇ। ਸੁਰਿੰਦਰ ਕੌਰ ਨੂੰ ਦਸ ਹਜ਼ਾਰ ਦੋ ਸੌ ਇੱਕੀ ਅਤੇ ਸ਼ੀਤਲ ਅੰਗੁਰਾਲ ਨੂੰ ਹੁਣ ਤੱਕ ਅੱਠ ਹਜ਼ਾਰ ਅੱਠ ਸੌ ਸੱਠ ਵੋਟਾਂ ਪਈਆਂ ਨੇ, ਯਾਨੀ ਕਿ ਸ਼ੀਤਲ ਅੰਗੁਰਾਲ ਹਾਲੇ ਤੱਕ ਦਸ ਹਜ਼ਾਰ ਵੋਟਾਂ ਨੂੰ ਵੀ ਛੂਹ ਨਹੀਂ ਪਾਏ। ਇਹ ਅਨੁਮਾਨ ਲਗਾਇਆ ਜਾ ਰਿਹਾ ਸੀ ਕਿ ਮਹਿੰਦਰਪਾਲ ਭਗਤ ਅਤੇ ਸ਼ੀਤਲ ਅੰਗੁਰਾਲ ਦੇ ਵਿਚਕਾਰ ਫਸਵਾਂ ਮੁਕਾਬਲਾ ਦੇਖਣ ਨੂੰ ਮਿਲ ਸਕਦਾ ਹੈ। ਆਮ ਆਦਮੀ ਪਾਰਟੀ ਅਤੇ ਬੀਜੇਪੀ ਦੇ ਵਿਚਕਾਰ ਇਸ ਵਾਰ ਫਸਵਾਂ ਮੁਕਾਬਲਾ ਹੋਵੇਗਾ, ਪਰ ਇੱਥੇ ਤਸਵੀਰ ਕੁਝ ਹੋਰ ਹੀ ਬਿਆਨ ਕਰ ਰਹੀ ਹੈ। ਤਸਵੀਰ ਬਿਲਕੁਲ ਬਦਲ ਗਈ ਹੈ। ਮਹਿੰਦਰਪਾਲ ਭਗਤ ਸਭ ਤੋਂ ਅੱਗੇ ਲੀਡ ਦੇ ਨਾਲ ਚੱਲ ਰਹੇ ਨੇ, ਉਹਨਾਂ ਨੂੰ ਹੁਣ ਤੱਕ ਇਕੱਤੀ ਹਜ਼ਾਰ ਦੇ ਕਰੀਬ ਵੋਟਾਂ ਪੈ ਚੁੱਕੀਆਂ ਨੇ। ਉੱਥੇ ਹੀ ਸੁਰਿੰਦਰ ਕੌਰ ਦੂਸਰੇ ਨੰਬਰ ਤੇ ਕਾਂਗਰਸ ਦੇ ਉਮੀਦਵਾਰ ਚੱਲ ਰਹੇ ਨੇ ਤੇ ਸ਼ੀਤਲ ਅੰਗੁਰਾਲ ਤੀਸਰੇ ਨੰਬਰ ਤੇ ਚੱਲ ਰਹੇ ਨੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਇਸ ਸੀਟ ਦੇ ਲਈ ਜ਼ੋਰ ਵੀ ਪੂਰਾ ਲਗਾ ਦਿੱਤਾ ਸੀ। ਵਕਾਰ ਦਾ ਸਵਾਲ ਬਣੀ ਹੋਈ ਸੀ ਆਮ ਆਦਮੀ ਪਾਰਟੀ ਦੇ ਲਈ ਸੀਟ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਪਰਿਵਾਰ ਦੇ ਨਾਲ ਆ ਕੇ ਜਲੰਧਰ ਦੇ ਵਿੱਚ ਡੇਰੇ ਲਾਏ ਸੀ, ਲੋਕਾਂ ਦੇ ਨਾਲ ਮੀਟਿੰਗਾਂ ਕੀਤੀਆਂ ਤੇ ਰੈਲੀਆਂ ਕੀਤੀਆਂ ਤੇ ਹੁਣ ਇਹ ਨਤੀਜੇ ਉਹਨਾਂ ਦੇ ਜੋ ਵੀ ਮਿਹਨਤ ਕੀਤੀ ਉਹਨਾਂ ਨੇ ਸਾਹਮਣੇ ਆ ਰਹੇ ਨੇ। ਤੇ ਹੁਣ ਸਾਫ਼-ਸਾਫ਼ ਇਹ ਦਿਖਾਈ ਦੇ ਰਿਹਾ ਹੈ ਕਿ ਹੁਣ ਤੱਕ ਜਿਹੜੀਆਂ ਵੋਟਾਂ ਪਈਆਂ ਨੇ ਉਹ ਜ਼ਿਆਦਾਤਰ ਮਹਿੰਦਰਪਾਲ ਭਗਤ ਨੂੰ ਪਈਆਂ ਨੇ, ਲੀਡ ਕਰ ਰਹੇ ਨੇ ਤੇ ਸਾਫ਼-ਸਾਫ਼ ਇਹ ਸੀਟ ਜਿਹੜੀ ਹੈ ਉਹ ਮਹਿੰਦਰਪਾਲ ਭਗਤ ਯਾਨੀ ਕਿ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪੈਂਦੀ ਹੋਈ ਦਿਖਾਈ ਦੇ ਰਹੀ ਹੈ।
और उसके बाद आएंगे और उम्मीद है पूरी कि हम भारी बहुमत से आम आदमी पार्टी जीतेगी।
ਕਿੰਨੀ ਫਿਰ ਕਿੰਨੀ ਲੀਡ ਲੱਗਦੀ ਆ ਆਪਾਂ ਕੀ ਫਿਰ?
ਦੇਖੋ ਜੀ, ਮਤਲਬ ਕਿ ਇਹ ਕੁਛ ਆਈਡੀਆ ਨਹੀਂ ਹੈਗਾ, ਮਗਰ ਡੈਫੀਨਿਟਲੀ I think so ਕਿ it will be quite good margin, definitely good margin, ਕਿਉਂਕਿ I can't give by numbers. ਤੋ ਬਹੁਤ ਬਹੁਤ ਧੰਨਵਾਦ, let's hope for best. ਹਾਂਜੀ, thank you. ਤਾਂ ਹੀ ਭਲਾ ਹੋਏਗਾ ਜੇ ਉਹ ਸਰਕਾਰ ਦਾ ਐਮਐਲਏ ਹੋਏਗਾ ਤੇ।
ਪਰ ਬੀਜੇਪੀ ਦੇ ਉਮੀਦਵਾਰ ਕੁਝ ਹੋਰ ਹੀ ਕਹਿੰਦੇ ਆ।
ਕੀ ਕਹਿੰਦੇ ਨੇ?
ਕਹਿੰਦੇ ਕਿ ਧੱਕੇ ਦੇ ਅ, ਵੋਟ ਜਿਹੜੀ ਆ ਪਵਾਈ ਗਈ ਹੈ, ਕਿਤੇ ਨਾ ਕਿਤੇ ਅ, ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਸੂਟ ਲਿਸਟਾਂ ਵੀ ਫੜੀਆਂ ਉਹਨਾਂ ਨੇ।
ਦੇਖੋ ਜੀ, ਇਹ ਹੁਣ ਸਾਰੀਆਂ ਗੱਲਾਂ ਨੇ, ਲਾਲਚ ਵਾਲੀ ਕੋਈ ਗੱਲ ਨਹੀਂ ਹੈਗੀ। ਨਾਰਮਲ VOTING ਹੋਈ ਹੈ, ਸਭ ਕੁਝ ਸਹੀ ਹੈਗਾ ਤੇ ਇਸ ਕਰਕੇ ਸਾਨੂੰ ਜੋ ਵੀ ਜਨਤਾ ਫੈਸਲਾ ਦੇਵੇ ਸਾਨੂੰ ਮੰਨਣਾ ਚਾਹੀਦਾ ਹੈਗਾ। ਇਸ ਕਰਕੇ
ਭਗਤ ਦਾ ਵਿਰੋਧੀਆਂ ਨੂੰ ਅੱਜ ਕੀ ਸੁਨੇਹਾ ਹੈ? VOTING ਤੋਂ ਪਹਿਲਾਂ ਕੀ ਸੁਨੇਹਾ ਦੇ ਕੇ ਚੱਲੇ ਹੋ?
ਮੇਰਾ ਕੋਈ ਵਿਰੋਧੀ ਨਹੀਂ ਹੈਗਾ, ਮੇਰੇ ਸਾਰੇ ਆਪਣੇ ਨੇ। ਹਾਂਜੀ, ਸਾਰੇ ਆਪਣੇ ਨੇ ਮੇਰੇ।
ਸਾਰੇ ਆਪਣੇ ਨੇ।
ਮੈਂ
ਕਿੰਨਾ ਕਿੰਨਾ ਮਾਰਜਨ ਹੋਏਗਾ, ਕੋਈ ਅੰਦਾਜ਼ਾ? ਕਿਉਂਕਿ back in the party discussion ਬੜਾ ਕੁਝ ਹੋਇਆ ਹੁੰਦਾ।
ਨਹੀਂ, ਦੇਖੋ, ਮੈਂ ਤਾਂ ਹੁਣ ਕੁਛ ਨਹੀਂ ਕਹਿ ਸਕਦਾ। ਅ, ਅੰਦਰ ਕਹਿੰਦੇ ਕਹਿੰਦੇ ਨੇ ਕਿ ਨਾਈ ਨੂੰ ਕਿੰਨੇ ਵਾਲ ਗਏ, ਸਾਰੇ ਥੱਲੇ ਆ ਜਾਂਦੇ ਨੇ,
ਚਲੋ ਠੀਕ ਹੈ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਪਤਾ ਲੱਗ ਜਾਏਗਾ। thank you ਜੀ, Thank you.